ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹਿੰਦ ਦੀ ਚਾਦਰ, ਧਰਮ ਦੀ ਚਾਦਰ ਜਾਂ ਫਿਰ ਸ੍ਰਿਸ਼ਟ ਦੀ ਚਾਦਰ ਹੈ, ਇਹ ਫੈਸਲਾ ਗੁਰੂ ਪੰਥ ਨੇ ਕਰਨਾ ਹੈ ਕਿ ਗੁਰੂ ਸਾਹਿਬ ਨੂੰ ਸ੍ਰਿਸ਼ਟ ਦੀ ਚਾਦਰ ਕਹਿਣਾ ਹੈ ਜਾਂ ਧਰਮ ਦੀ ਚਾਦਰ ਕਹਿਣਾ ਹੈ ਤੇ ਜਾਂ ਫਿਰ ਹਿੰਦ ਦੀ ਚਾਦਰ ਕਹਿਣਾ ਹੈ। ਪਰ ਸਰਕਾਰਾਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਹਿੰਦ ਦੀ ਚਾਦਰ ਜਾਂ ਧਰਮ ਦੀ ਚਾਦਰ ਕਹਿ ਕੇ ਸੀਮਤ ਕਿਉਂ ਕਰ ਰਹੀਆਂ ਹਨ? ਇਹ ਸਵਾਲ ਬੜਾ ਡੂੰਘਾ ਹੈ ਤੇ ਇਸ ਦੇ ਉੱਤਰ ਲੱਭਣ ਲਈ ਖਾਲਸਾ ਪੰਥ ਕੋਲ ਹੀ ਜਾਣਾ ਪਵੇਗਾ। ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਕੀ ਜਾਣਬੁੱਝ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350ਵੇਂ ਲਾਸਾਨੀ ਸ਼ਹਾਦਤ ਦਿਹਾੜੇ ਨੂੰ ਹਿੰਦ ਦੀ ਚਾਦਰ ਤੇ ਧਰਮ ਦੀ ਚਾਦਰ ਕਹਿ ਕੇ ਨਹੀਂ ਪੁਕਾਰਿਆ ਜਾ ਰਿਹਾ, ਜਦੋਂ ਕਿ ਕਿਤੇ ਵੀ ਪੁਰਾਤਨ ਸਰੋਤਾਂ ਵਿੱਚੋਂ ਨਾ ਤਾਂ ਹਿੰਦ ਦੀ ਚਾਦਰ ਤੇ ਨਾ ਹੀ ਧਰਮ ਦੀ ਚਾਦਰ ਲਿਖਿਆ ਮਿਲਦਾ ਹੈ? ਸਿੱਖ ਵਿਦਵਾਨਾਂ ਅਤੇ ਪ੍ਰਚਾਰਕਾਂ ਵੱਲੋਂ ਸਰਕਾਰ ਦੀ ਮਨਸਾ ਦੇ ਵਿਰੁੱਧ ਖੁੱਲ੍ਹ ਕੇ ਸਵਾਲ ਨਹੀਂ ਚੁੱਕੇ ਜਾ ਰਹੇ। ਹਾਂ, ਦੱਬਵੀਂ ਆਵਾਜ਼ ਵਿੱਚ ਸਿੱਖ ਜਗਤ ਦੇ ਕੁਝ ਕੁ ਵਿਦਵਾਨ ਅਤੇ ਜਾਗਰੂਕ ਸਿੱਖ 25-30 ਸਾਲਾਂ ਤੋਂ ਕਹਿ ਰਹੇ ਹਨ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਿਰਫ ਹਿੰਦ ਦੀ ਚਾਦਰ ਤੇ ਧਰਮ ਦੀ ਚਾਦਰ ਕਹਿ ਕੇ ਇੱਕ ਖਿੱਤੇ ਤੱਕ ਹੀ ਸੀਮਿਤ ਕੀਤਾ ਜਾ ਰਿਹਾ ਹੈ, ਜਦੋਂ ਕਿ ਪੁਰਾਤਨ ਸਰੋਤ ਵਿੱਚੋਂ ਇਹ ਪ੍ਰਮਾਣ ਮਿਲਦਾ ਹੈ, ਸਗਲ ਸ੍ਰਿਸ਼ਟ ਭੈ ਢਾਪੀ ਚਾਦਰ, ਆਹਾ ਹਰੇਜਾ ਸ੍ਰਿਸ਼ਟ ਦੀ ਚਾਦਰ। ਇਹ ਪ੍ਰਮਾਣ 16ਵੀਂ ਸਦੀ ਦੇ ਅੰਤ ਅਤੇ 17ਵੀਂ ਸਦੀ ਦੇ ਸ਼ੁਰੂਆਤ ਤੋਂ ਮਿਲਦਾ ਹੈ। ਭਾਵ ਕਿ ਗੁਰੂ ਸਾਹਿਬ ਜੀ ਦੇ ਸਮਕਾਲੀ ਹੈਗਾ ਚੰਦਰ ਸੈਨ ਸੈਨਾਪਤ, ਜੋ ਕਿ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਾਹਿਬ ਜੀ ਦੇ ਦਰਬਾਰੀ ਕਵੀ ਸੀ, ਉਹਨਾਂ ਵੱਲੋਂ ਪੁਸਤਕ ਗੁਰੂ ਸੋਭਾ ਵਿੱਚ ਬ੍ਰਿਜ ਅਤੇ ਪੰਜਾਬੀ ਭਾਸ਼ਾ 'ਚ ਰਲਵਾਂ ਮਿਲਵਾਂ ਤੇ ਗੁਰਮੁਖੀ ਵਿੱਚ ਲਿਖਿਆ ਹੋਇਆ ਮਿਲਦਾ ਹੈ, ਸਗਲ ਸ੍ਰਿਸ਼ਟ ਭੈ ਢਾਪੀ ਚਾਦਰ, ਆਹਾ ਹਰੇਜਾ ਸ੍ਰਿਸ਼ਟ ਦੀ ਚਾਦਰ। ਆਹ ਦੇਖ ਲਓ, ਸ੍ਰਿਸ਼ਟੀ, ਜਿਨ੍ਹਾਂ ਨੂੰ ਹਿੰਦੀ ਪੰਜਾਬੀ ਆਉਂਦੀ ਹੈ, ਸਾਰੀ ਕੁਦਰਤ ਇੱਕ ਕਾਇਨਾਤ ਬਣਦੀ ਹੈ। ਉਹਦਾ ਮਤਲਬ ਹੈ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਤੇ ਧਰਮ ਦੀ ਚਾਦਰ ਨਹੀਂ, ਸਗੋਂ ਪੂਰੀ ਸ੍ਰਿਸ਼ਟੀ ਦੀ ਚਾਦਰ ਹਨ।